ਮੁੱਖ ਮੰਤਰੀ ਭਗਵੰਤ ਮਾਨ ਕਦੇ ਆਪ ਕਹਿੰਦੇ ਸੀ ਕਿ ਅਸੀਂ ਧਰਨੇ ਨਹੀਂ ਲਗਾਉਣ ਦਵਾਂਗੇ ਲੋਕਾਂ ਨੂੰ, ਤੇ ਅੱਜ ਆਪ ਦਿੱਲੀ ਜਾ ਜਾ ਕੇ ਧਰਨਾ ਲਗਾ ਰਹੇ ਹਨ ਕਿ ਲੋਕਾਂ ਨੂੰ ਤੁਸੀਂ ਮੂਰਖ ਬਣਾ ਰਹੇ ਹਨ। ਇਹ ਦੱਸ ਦਈਏ ਕਿ ਬਿਆਨ ਤਲਵੀਰ ਸਿੰਘ ਗਿੱਲ ਦੇ ਵੱਲੋਂ ਦਿੱਤੇ ਗਏ ਨੇ ਤੇ ਉਹਨਾਂ ਨੇ ਪੰਜਾਬ ਸਰਕਾਰ ਤੇ ਤਿੱਖੇ ਨਿਸ਼ਾਨੇ ਸਾਧੇ ਨੇ, ਤੇ ਜਿਸ ਦੇ ਦੌਰਾਨ ਉਹਨਾਂ ਨੇ ਕਿਹਾ ਕਿ ਕੇਜਰੀਵਾਲ ਜੇਕਰ ਇੰਨੇ ਹੀ ਕੱਟੜ ਇਮਾਨਦਾਰ ਹੁੰਦੇ ਤਾਂ ਅੱਜ ਉਹ ਪੇਸ਼ ਹੁੰਦੇ ਤੇ ਨਾ ਹੀ ਉਹਨਾਂ ਦੀ ਅੱਜ ਗ੍ਰਿਫਤਾਰੀ ਹੁੰਦੀ, ਤੇ ਤੁਸੀਂ ਸਿਰਫ ਲੋਕਾਂ ਨੂੰ ਗੁੰਮਰਾਹ ਕਰ ਰਹੇ ਹੋ, ਲੋਕਾਂ ਨੂੰ ਮੂਰਖ ਬਣਾ ਰਹੇ ਹੋ। ਪਰੰਤੂ ਅੱਜ ਜਿਹੜਾ ਦੋਗਲਾ ਚਿਹਰਾ ਹੈ ਉਹ ਸਾਹਮਣੇ ਆ ਗਿਆ। ਤੇ ਦੂਜੇ ਪਾਸੇ ਉਹਨਾਂ ਨੇ ਕਿਹਾ ਕਿ ਜੋ ਅਸਾਮ ਦੀ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਭਾਈ ਅੰਮ੍ਰਿਤਪਾਲ ਸਿੰਘ ਅਤੇ ਉਹਨਾਂ ਦੇ ਕੈਦੀ ਸਾਥੀ ਨੇ, ਉਹਨਾਂ ਦੇ ਉੱਤੇ ਐਨਐਸਏ ਲਗਾ ਦਿੱਤੀ, ਤੇ ਤੁਸੀਂ ਕਦੇ ਉਹਨਾਂ ਦਾ ਪੱਖ ਲਿਆ? ਤੇ ਕਿਸਾਨੀ ਮੁੱਦਾ ਚੱਲਿਆ ਹੈ, ਕਿਸਾਨ ਜਥੇਬੰਦੀਆਂ ਦੇ ਵੱਲੋਂ ਸ਼ੰਭੂ ਬਾਰਡਰ ਤੇ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ, ਕਿ ਤੁਸੀਂ ਉਹਨਾਂ ਦੇ ਹੱਕ ਦੇ ਵਿੱਚ ਖੜੇ ਹੋ? ਕਿ ਕਦੇ ਉਹਨਾਂ ਦੇ ਹੱਕ ਦੇ ਵਿੱਚ ਤੁਸੀਂ ਧਰਨਾ ਲਗਾਇਆ ਹੈ? ਤੇ ਜਿਸ ਨੂੰ ਲੈ ਕੇ ਲਗਾਤਾਰ ਹੁਣ ਪੰਜਾਬ ਸਰਕਾਰ ਦੇ ਉੱਤੇ ਪਲਟਵਾਰ ਜਿਹੜੇ ਕੀਤੇ ਜਾ ਰਹੇ ਨੇ, ਤੇ ਪੂਰੇ ਮੁੱਦੇ ਨੂੰ ਲੈ ਕੇ ਸੁਣਦੇ ਤਲਵੀਰ ਸਿੰਘ ਗਿੱਲ ਦਾ ਹੋਰ ਕੀ ਕਹਿਣਾ ਹੈ।
ਮੇਰੇ ਵੀਰੋ, ਪਰਸੋਂ ਸ਼ਾਮ ਦਾ ਸੋਸ਼ਲ ਮੀਡੀਆ ਤੇ ਟੀਵੀ ਚੈਨਲਾਂ ਤੇ ਆਪਾਂ ਇੱਕ ਡਰਾਮਾ ਜਿਹਾ ਵੇਖੀ ਜਾਂਦੇ ਆ ਆਮ ਆਦਮੀ ਪਾਰਟੀ ਦੇ ਲੀਡਰਾਂ ਦਾ, ਵਰਕਰਾਂ ਦਾ। ਦੇਖੋ, ਗੱਲ ਇਹ ਆ ਕਿ ਈਡੀ ਨੇ ਸਮਨਿੰਗ ਕੀਤੀ, ਜੇ ਉਹ ਕੇਜਰੀਵਾਲ ਐਡਾ ਇਮਾਨਦਾਰ ਸੀ ਤਾਂ ਉਹਨੂੰ ਜਾਣਾ ਚਾਹੀਦਾ ਹੈ। ਜੇ ਉਹ ਨਹੀਂ ਗਿਆ ਤੇ ਫਿਰ ਉਹਨਾਂ ਦਾ ਜੋ ਰਾਈਟ ਬਣਦਾ ਸੀਗਾ ਘਰੋਂ ਚੁੱਕ ਕੇ ਖੜਨਾ, ਉਹਨਾਂ ਨੇ ਖੜਿਆ। ਬੜੀ ਵਧੀਆ ਗੱਲ ਆ, ਉਹ ਲੈ ਗਏ। ਤੇ ਜਿਹੜੇ ਆ ਸਾਡੇ ਪੰਜਾਬ ਵਾਲੇ ਨੇ, ਜਿਹੜੇ ਮੈਂ ਸਮਝਦਾ ਕਿ ਸਾਡਾ ਵੀਰ ਸਿੱਧੂ ਮੂਸੇਵਾਲਾ ਜਦੋਂ ਇਸ ਦੁਨੀਆ ਤੋਂ ਗਿਆ, ਇਹਨਾਂ ਚੋਂ ਇੱਕ ਵੀ ਬੰਦਾ ਨਹੀਂ ਬੋਲਿਆ। ਪਤਾ ਨਹੀਂ ਇਹਨਾਂ ਨੂੰ ਕੀ ਬਿੱਲੀ ਨਿੱਛ ਗਈ, ਇੱਕ ਸਿੰਗਲ ਬੰਦਾ ਨਹੀਂ ਇਹਨਾਂ ਚੋਂ ਬੋਲਿਆ। ਤੇ ਜੇ ਉਹ ਲਾਲਾ ਜੀ ਨੂੰ ਚੁੱਕ ਕੇ ਲੈ ਗਏ ਈਡੀ ਵਾਲੇ, ਤੇ ਸਾਰਿਆਂ ਨੇ ਗੱਡੀਆਂ ਦਿੱਲੀ ਨੂੰ ਖਿੱਚਤੀਆਂ। ਇੱਕ ਉਹ ਉੱਥੇ ਜਾ ਕੇ ਸੜਕਾਂ ਦੇ ਉੱਤੇ ਡਰਾਮੇ ਕਰਨ ਦੇ, ਲੰਮੇ ਪੈਣ ਦੇ। ਮੈਂ ਤੇ ਹੈਰਾਨ ਆ ਭਗਵੰਤ ਸਿੰਘ ਮਾਨ ਦੀ ਜ਼ਬਾਨ ਤੋਂ ਕਿ ਇੱਕ ਗੱਲ ਕਰਨੀ ਚਾਹੀਦੀ ਆ। ਉਹ ਕਹਿ ਦਿੰਦਾ ਕਿ ਜਦੋਂ ਇੱਥੋਂ ਕਿਸੇ ਨੂੰ ਵਿਜੀਲੈਂਸ ਚੁੱਕ ਕੇ ਲੈ ਜਾਂਦੀ, ਕਹਿੰਦਾ ਫਿਰ ਤਾਂ ਕੋਰਟ ਫੈਸਲਾ ਕਰੂ, ਹੁਣ ਸਬਰ ਕਰੋ। ਤੇ ਆਪਦੀ ਵਾਰੀ ਤੁਹਾਡਾ ਸਬਰ ਮੁੱਕ ਗਿਆ? ਆਪਦੀ ਵਾਰ ਕਿਉਂ ਨਹੀਂ ਜਾਂ ਸਬਰ ਕਰਦੇ? ਮੈਂ ਤਾਂ ਸੈਂਟਰ ਸਰਕਾਰ ਨੂੰ ਇਹ ਬੇਨਤੀ ਕਰਨੀ ਚਾਹੁੰਦਾ ਕਿ ਇਹਨੂੰ ਵੀ ਡਿਬਰੂਗੜ੍ਹ ਭੇਜੋ, ਇਹਨਾਂ ਨੂੰ ਪਤਾ ਲੱਗੇ ਕਿ ਜਿਹੜੇ ਮਾਵਾਂ ਦੇ ਪੁੱਤ ਉੱਥੇ ਬੈਠੇ ਆ ਕਿ ਕਿਹੜੇ ਭਾਅ ਤੁੱਲਦੀ ਆ। ਇਹ ਇੱਥੇ ਏਸੀ ਵਾਲੇ ਕਮਰਿਆਂ 'ਚ, ਵੱਡੇ ਵੱਡੇ ਸ਼ੀਸ਼ ਮਹਿਲਾਂ 'ਚ ਰਹਿੰਦੇ ਆ ਤੇ ਮਾਵਾਂ ਦੇ ਪੁੱਤ ਉੱਥੇ ਡਿਬਰੂਗੜ੍ਹ। ਹਾਂ ਠੀਕ ਹੈ, ਉਹਨਾਂ ਦੀ ਜਿੰਨੀ ਕੁ ਗਲਤੀ ਉਨੀ ਕੁ ਉਹਨਾਂ ਨੂੰ ਸਜ਼ਾ ਦੇਣੀ ਚਾਹੀਦੀ। ਉਹ ਏਡੇ ਵੱਡੇ ਤੇ ਹੈ ਹੀ ਨਹੀਂ। ਉਹ ਵਿਚਾਰਾ ਬਾਜੇ ਕੇ ਵਰਗਾ ਜਿਹੜਾ ਦਾਤਰੀ ਲੈ ਕੇ ਪੱਠੇ ਵੱਢਦਾ। ਮੈਂ ਤਾਂ ਹੈਰਾਨ ਹੈ ਕਿ ਜੇ ਦਾਤਰੀਆਂ ਵਾਲਿਆਂ ਤੋਂ ਸਾਡੇ ਦੇਸ਼ ਨੂੰ ਖਤਰਾ ਹੋ ਗਿਆ, ਸਾਡੇ ਪੰਜਾਬ ਨੂੰ ਖਤਰਾ ਹੋ ਗਿਆ, ਤੇ ਫੇਰ ਬਣੂਗਾ ਕੀ ਇੱਥੇ? ਸੋ ਇਸ ਕਰਕੇ ਆ ਜਿਹੜੇ ਕਦੀ ਵੀ ਨਹੀਂ ਬੋਲੇ, ਕਦੀ ਕੁਲਦੀਪ ਧਾਰੀਵਾਲ ਬੋਲੀ ਜਾਂਦਾ, ਕਦੀ ਆ ਸੰਧਵਾਂ ਬੋਲੀ ਜਾਂਦਾ, ਇੱਕ ਤੇ ਉਹ ਬਹੁਤਾ ਹੀ ਨਟੰਕੀ ਜਿਹਾ ਜਿਹੜਾ ਉਹ ਆਨੰਦਪੁਰ ਸਾਹਿਬ ਵਾਲਾ ਵਾ, ਜਿਹੜਾ ਮਿਨਿਸਟਰ ਆ ਗੋਲਗੱਪਾ ਜਿਹਾ, ਉਹ ਉਹ ਜਾ ਕੇ ਵੇਖੋ ਕੀ ਸੜਕਾਂ ਤੇ ਲੰਮੇ ਪੈ ਪੈ ਕੇ ਨਟੰਕੀ ਕਰਨ ਦਿਆ। ਇੱਕ ਪਤਾ ਨਹੀਂ ਮੈਨੂੰ ਚੇਤਾ ਭੁੱਲ ਗਿਆ, ਇੱਕ ਕਹਿਣ ਦਿਆ ਉਹ ਗੋਗੀ ਐਮਐਲਏ ਲੁਧਿਆਣੇ ਦਾ, ਉਹ ਕਹਿੰਦਾ ਨਾ ਰਾਤ ਦੀ ਸਾਡੇ ਘਰ ਰੋਟੀ ਪੱਕੀ ਤੇ ਨਾ ਹੀ ਕਿਸੇ ਨੇ ਖਾਧੀ।
ਏਡੀ ਬੇਸ਼ਰਮੀ ਨਾਲ ਝੂਠ ਬੋਲਣ ਵਾਲੇ ਬੰਦੇ ਯਾਰ ਇਹ ਦੱਸੋ ਪੰਜਾਬ ਦੇ ਵਿੱਚ ਤੁਰੇ ਫਿਰਦੇ ਆ। ਸੋ ਇਸ ਕਰਕੇ ਚਾਪਲੂਸੀ ਵੀ ਕਰਨ ਦੀ ਕੋਈ ਹੱਦ ਹੁੰਦੀ ਆ। ਜੇ ਤੁਸੀਂ ਚਾਪਲੂਸੀ ਕਰਨੀ ਆ ਜਾਂ ਉਹਨਾਂ ਨੂੰ ਪਾਲਸ਼ ਮਾਰਨੀ ਆ, ਕਿਸੇ ਤਰੀਕੇ ਨਾਲ ਮਾਰ ਲਓ, ਇਹੋ ਜਿਹੀਆਂ ਗੱਲਾਂ ਨਾ ਕਰੋ। ਤੇ ਜਿੱਡੀ ਕਿ ਤੁਸੀਂ ਇਮਾਨਦਾਰੀ ਦਾ ਢੋਂਗ ਰਚਿਆ, ਉਹ ਤੁਹਾਡਾ ਮੇਰਾ ਵੀਰ ਸਾਰੇ ਪੰਜਾਬ ਨੂੰ ਪਤਾ ਲੱਗ ਗਿਆ। ਸੋ ਇਸ ਕਰਕੇ ਲੋਕ ਵੇਟ ਕਰ ਰਹੇ ਸੀ। ਨਾ ਤੇ ਤੁਸੀਂ ਕਰਾਈਆਂ ਕੌਂਸਲਰਾਂ ਦੀਆਂ ਇਲੈਕਸ਼ਨਾਂ, ਨਾ ਤੁਸੀਂ ਕਰਾਈਆਂ ਸਰਪੰਚੀਆਂ ਦੀਆਂ, ਨਹੀਂ ਤਾਂ ਤੁਹਾਨੂੰ ਹੁਣ ਨੂੰ ਰਿਜ਼ਲਟ ਬੜੇ ਵਧੀਆ ਆ ਜਾਣੇ ਸੀ। ਤੇ ਹੁਣ ਕੋਈ ਨਹੀਂ, ਗੁਰੂ ਕਿਰਪਾ ਕਰੇ ਆ ਮੈਂਬਰ ਪਾਰਲੀਮੈਂਟ ਦੀ ਇਲੈਕਸ਼ਨ ਆ ਗਈ ਆ, ਇਹਦੇ ਚ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋ ਜਾਣਾ। ਤੁਹਾਡਾ ਸਾਰਾ ਨਤੀਜਾ, ਤੁਹਾਡੀ ਸਾਰੀ ਮਿਹਨਤ ਦਾ ਫਲ ਜਿਹੜਾ ਉਹ ਤੁਹਾਡੇ ਬਿਲਕੁਲ ਸਾਹਮਣੇ ਆਉਣਾ। ਹੁਣ ਡਰੋ ਨਾ, ਤਗੜੇ ਹੋ ਕੇ ਹੁਣ ਆਪਦਾ ਸਾਹਮਣਾ ਕਰੋ। ਜਿਹੜੇ ਤੁਸੀਂ ਇੱਥੇ ਇਮਾਨਦਾਰੀ ਦਾ ਢੋਂਗ ਰਚ ਕੇ ਪੰਜਾਬ ਦੇ ਵਿੱਚ ਲੁੱਟ ਕੇ ਲੈ ਗਏ ਜੇ ਨਾ, ਹੁਣ ਤੁਹਾਡੀ ਗੱਲ ਨਹੀਂ ਬਣਨੀ। ਤਾਂ ਲੋਕਾਂ ਨੂੰ ਵੀ ਪਤਾ ਲੱਗ ਗਿਆ ਕਿ ਉਹ ਦਿੱਲੀ ਵਾਲਾ ਕਿੱਡਾ ਕੁ ਇਮਾਨਦਾਰ ਆ, ਸਾਰੇ ਮੁਲਕ ਨੂੰ ਪਤਾ ਲੱਗ ਗਿਆ। ਸੋ ਇਸ ਕਰਕੇ ਬਹੁਤ ਤੁਸੀਂ ਜਾ ਕੇ ਇਲੈਕਸ਼ਨਾਂ ਬਾਹਰਲੀਆਂ ਸਟੇਟਾਂ ਦੇ ਵਿੱਚੋਂ ਲੜੀਆਂ, ਤੁਹਾਨੂੰ ਤਾਂ ਸਾਰਿਆਂ ਨੂੰ ਉਦੋਂ ਹੀ ਰਿਜ਼ਾਈਨ ਕਰ ਜਾਣਾ ਚਾਹੀਦਾ ਜਦੋਂ ਨੋਟਾ ਤੋਂ ਵੀ ਘੱਟ ਵੋਟਾਂ ਤੁਹਾਨੂੰ ਪਈਆਂ। ਤੇ ਬਟ ਮੈਂ ਸਮਝਦਾ ਕਿ ਤੁਹਾਡੀ ਵੀ ਤੁਹਾਡੇ 'ਚ ਬੇਸ਼ਰਮੀ ਵਾਲੀ ਕੋਈ ਹੱਦ ਨਹੀਂ ਗੀ, ਬਹੁਤ ਵੱਡੇ ਬੇਸ਼ਰਮ ਜੇ, ਵੱਡੇ ਪੱਧਰ ਤੇ ਬੇਸ਼ਰਮ ਜੇ। ਸੋ ਇਸ ਕਰਕੇ ਮੈਂ ਇੱਕ ਦਿਨ ਉਹ ਧਾਰੀਵਾਲ ਸਾਹਿਬ ਦੀ ਗੱਲ ਸੁਣਦਿਆਂ, ਉਹ ਕਹਿੰਦੇ ਜੀ ਬੋਰਡ ਬਾਰਡ ਲਾਇਆ ਵੋਟਾਂ ਨਹੀਂ ਪੈਂਦੀਆਂ, ਤੇ ਮੈਨੂੰ ਲੱਗਦਾ ਕਿ ਚੰਡੀਗੜ੍ਹ ਦਾ ਕੋਈ ਖੰਭਾ ਹੀ ਨਹੀਂ ਤੁਸੀਂ ਰਹਿਣ ਤਾਂ ਜਿੱਥੇ ਬੋਰਡ ਨਹੀਂ ਲਾਇਆ। ਪੰਜਾਬ ਦੇ ਵਿੱਚ ਉਨੀ ਜਨਸੰਖਿਆ ਨਹੀਂ ਜਿੰਨੇ ਪੰਜਾਬ ਦੇ ਵਿੱਚ ਤੁਸੀਂ ਬੋਰਡ ਲਾਦੇ ਆ। ਮੇਰਾ ਵੀਰ ਇੱਕ ਜ਼ਬਾਨ ਤੇ ਰਹੋ ਨਾ, ਇੱਕ ਪਾਸੇ ਰਹੋ। ਤੇ ਫਿਰ ਜੇ ਬੋਰਡ ਲਾਇਆ ਵੋਟਾਂ ਨਹੀਂ ਪੈਂਦੀਆਂ ਤਾਂ ਭਗਵੰਤ ਮਾਨ ਨੂੰ ਸਮਝਾਣਾ ਮੇਰਾ ਵੀਰ ਜਾ ਕੇ ਕਿ ਕਿਉਂ ਬੋਰਡ ਲਾਈ ਜਾਂਦਾ, ਲੋਕਾਂ ਦੇ ਕੰਮ ਕਰ, ਡਿਵੈਲਪਮੈਂਟ ਕਰੋ, ਫੇਰ ਵੋਟਾਂ ਪੈਣੀਆਂ। ਸੋ ਇਸ ਕਰਕੇ ਮੈਂ ਆਪਣਾ ਇਸ ਗੱਲ ਨੂੰ ਠੀਕ ਸਮਝਦਾ ਕਿ ਵੇਖੋ ਜਿਹੜਾ ਬੰਦਾ ਕਾਨੂੰਨ ਨੂੰ ਕਾਨੂੰਨ ਤੋਂ ਉੱਪਰ ਕੋਈ ਨਹੀਂਗਾ, ਜਿਹੜਾ ਬੰਦਾ ਕਾਨੂੰਨ ਦੇ ਮਤਹਿਤ ਨਹੀਂ ਚੱਲਦਾ ਉਸ ਉਹਨੂੰ ਫਿਰ ਇਸੇ ਤਰ੍ਹਾਂ ਹੀ ਜਿਸ ਤਰ੍ਹਾਂ ਇਹਨੂੰ ਬਾਥਰੂਮ ਚੋਂ ਬੂਹਾ ਤੋੜ ਕੇ ਕੱਢ ਕੇ ਆਂਦੇ ਲੈ ਕੇ ਗਏ ਨਾ, ਇਸੇ ਤਰ੍ਹਾਂ ਖੜਨਾ ਚਾਹੀਦਾ।